ਇੱਕ ਬਜ਼ੁਰਗ ਮਾਈ ਘਰ ਦੇ ਵਿੱਚ ਇਕੱਲੀ ਰਹਿੰਦੀ। ਇੱਕ ਰਾਤ ਨੂੰ ਦੀਵੇ ਦੇ ਚਾਨਣ ਦੇ ਵਿੱਚ ਸੂਈ ਲੈ ਕੇ ਪਾਟੇ ਹੋਏ ਕੱਪੜੇ ਨੂੰ ਸੀਣ ਲੱਗ ਪਈ। ਉਸ ਮਾਈ ਦੇ ਹੱਥੋਂ ਸੂਈ ਧਰਤੀ ਤੇ ਡਿੱਗ ਪਈ। ਜਦੋਂ ਸੂਈ ਨੂੰ ਲੱਭਣ ਲੱਗੀ ਨਾ, ਦੀਵਾ ਬੁਝ ਗਿਆ ਉਹਦੇ। ਹੁਣ ਘਰ ਵਿੱਚ ਹਨੇਰਾ ਹੋ ਗਿਆ, ਮਾਈ ਸੂਈ ਨਹੀਂ ਲੱਭ ਰਹੀ। ਉਹ ਸੂਈ ਲੱਭਣ ਦਾ ਯਤਨ ਕਰਦੀ ਹੈ, ਮਾਈ ਨੂੰ ਸੂਈ ਨਹੀਂ ਲੱਭ ਰਹੀ। ਬਾਹਰ ਚਾਨਣ ਸੀ, ਮਾਈ ਉੱਠ ਕੇ ਬਾਹਰ ਆ ਗਈ। ਚਾਨਣ ਵਿੱਚ ਸੂਈ ਨੂੰ ਲੱਭਣਾ ਆਰੰਭ ਕਰ ਦਿੱਤਾ। ਉਹ ਜਦੋਂ ਲੱਭਦੀ ਹੈ, ਕੋਲ ਦੀ ਇੱਕ ਨੌਜਵਾਨ ਲੰਘਿਆ। ਉਹਨੇ ਵੇਖਿਆ ਕਿ ਬਜ਼ੁਰਗ ਮਾਤਾ ਹੈ, ਸ਼ਾਇਦ ਇਹਦਾ ਕੁਝ ਖੋ ਗਿਆ, ਇਹਨੂੰ ਲੱਭਦੀ ਹੈ। ਉਹਨੇ ਪੁੱਛਿਆ ਨੌਜਵਾਨ ਨੇ ਉਸ ਮਾਈ, ਕਹਿੰਦਾ, ਮਾਈ, ਕੀ ਖੋ ਗਿਆ ਤੇਰਾ? ਮਾਈ ਕਹਿੰਦੀ, ਪੁੱਤਰ, ਮੇਰੀ ਸੂਈ ਖੋ ਗਈ ਹੈ, ਲੱਭ ਨਹੀਂ ਰਹੀ, ਮੈਂ ਬੜੇ ਚਿਰ ਦੀ ਲੱਭ ਰਹੀ ਹਾਂ ਇੱਥੋਂ ਸੂਈ ਨੂੰ, ਸੂਈ ਨਹੀਂ ਲੱਭ ਰਹੀ। ਨੌਜਵਾਨ ਦੇ ਮਨ ਵਿੱਚ ਖਿਆਲ ਆਇਆ ਕਿ ਮਾਤਾ ਬਜ਼ੁਰਗ ਹੈ, ਮੈਂ ਵੀ ਇਹਦੀ ਮਦਦ ਕਰ ਦਿੰਦਾ, ਮੈਂ ਵੀ ਸਹਾਇਤਾ ਕਰ ਦਿੰਦਾ, ਛੇਤੀ ਲੱਭ ਜਾਏਗੀ ਸੂਈ। ਉਹ ਵੀ ਲੱਭਣ ਲੱਗ ਪਿਆ ਵਿਚਾਰਾ ਮਾਈ ਦੇ ਨਾਲ। ਦੋਵੇਂ ਜਣੇ ਬੈਠੇ ਹੁਣ ਸੂਈ ਲੱਭ ਰਹੇ ਨੇ ਬਾਹਰ ਚਾਨਣ 'ਚ, ਲੱਭ ਨਹੀਂ ਰਹੀ। ਜਦੋਂ ਲੱਭ ਨਹੀਂ ਰਹੀ, ਨੌਜਵਾਨ ਪੁੱਛਦਾ ਹੈ, ਕਹਿੰਦਾ, ਮਾਈ, ਤੈਨੂੰ ਪੱਕਾ ਪਤਾ ਹੈ ਕਿ ਇੱਥੇ ਖੋਈ ਹੈ ਤੇਰੀ ਸੂਈ? ਇੱਥੋਂ ਲੱਭ ਤਾਂ ਰਹੀ ਨਹੀਂ, ਜੇ ਇੱਥੇ ਖੋਈ ਹੁੰਦੀ ਇੱਥੋਂ ਲੱਭ ਜਾਂਦੀ। ਅੱਗੋਂ ਮਾਈ ਕਹਿੰਦੀ ਹੈ, ਕਹਿੰਦੀ, ਨਹੀਂ ਪੁੱਤ, ਇੱਥੇ ਨਹੀਂ ਖੋਈ। ਕਹਿੰਦਾ, ਫਿਰ ਕਿੱਥੇ ਖੋਈ ਹੈ? ਕਹਿੰਦੀ, ਘਰ ਦੇ ਵਿੱਚ ਖੋਈ ਹੈ। ਘਰ ਦੇ ਵਿੱਚ ਦੀਵਾ ਸੀ, ਦੀਵਾ ਮੇਰੇ ਕੋਲੋਂ ਬੁਝ ਗਿਆ, ਹੁਣ ਉਹ ਹਨੇਰੇ ਵਿੱਚ ਮੈਨੂੰ ਲੱਭ ਨਹੀਂ ਰਹੀ। ਮੈਂ ਸੋਚਿਆ ਚਾਨਣ ਵਿੱਚ ਜਾ ਕੇ ਲੱਭ ਲਵਾਂ। ਨੌਜਵਾਨ ਕਹਿੰਦਾ, ਮਾਈ, ਇੱਥੋਂ ਨਹੀਂ ਲੱਭਣੀ, ਜਿੱਥੇ ਖੋਈ ਹੈ ਉੱਥੋਂ ਜਾ ਕੇ ਲੱਭ। ਜੇ ਹਨੇਰਾ ਹੋ ਗਿਆ ਤਾਂ ਚਾਨਣ ਕਰ, ਉਹਨੂੰ ਲੱਭ ਅੰਦਰ, ਉੱਥੋਂ ਹੀ, ਜਿੱਥੇ ਤੇਰੀ ਉਹ ਸੂਈ ਖੋਈ ਹੈ ਤੇਰੇ ਘਰ ਦੇ ਅੰਦਰ ਨਾ, ਉੱਥੋਂ ਹੀ ਉਹਨੂੰ ਲੱਭ, ਉੱਥੋਂ ਹੀ ਲੱਭਣਾ ਉਹਨੇ। ਸੂਈ ਤੇਰੀ ਘਰ ਦੇ ਅੰਦਰ ਖੋ ਗਈ ਹੈ, ਤੂੰ ਘਰ ਦੇ ਬਾਹਰ ਆ ਕੇ ਉਹਨੂੰ ਲੱਭ ਰਹੀ। ਇੱਥੇ ਚਾਨਣ, ਇੱਥੋਂ ਲੱਭ ਜਾਏ, ਇੱਥੋਂ ਨਹੀਂ ਲੱਭਣਾ ਉਹਨੇ, ਤੈਨੂੰ ਤੇਰੇ ਘਰੋਂ ਹੀ ਮਿਲਣਾ ਜਿੱਥੇ ਖੋਈ, ਉੱਥੋਂ ਲੱਭ, ਉਹਨੂੰ ਉੱਥੇ ਹੀ ਮਿਲੇਗੀ। ਬਸ ਇਹੀ ਗੱਲ ਹੈ ਸਾਡੀ। ਰੱਬ ਸਾਡੇ ਅੰਦਰ ਹੈ, ਅੰਦਰ ਹੈ ਪਰਮਾਤਮਾ। ਉਹਨੂੰ ਅਸੀਂ ਗਵਾਇਆ ਨਹੀਂ, ਉਹਨੂੰ ਅਸੀਂ ਭੁਲਾਇਆ ਹੈ, ਬਸ ਗੱਲ ਇੰਨੀ ਹੈ। ਰੱਬ ਨੂੰ ਅਸੀਂ ਗਵਾਇਆ ਨਹੀਂ ਹੈ, ਰੱਬ ਨੂੰ ਅਸੀਂ ਗਵਾ ਨਹੀਂ ਸਕਦੇ, ਅਸੀਂ ਭੁਲਾਈ ਬੈਠੇ ਹਾਂ।
ਇਸੇ ਕਰਕੇ ਬਾਣੀ ਕਹਿੰਦੀ ਹੈ ਕਿ ਬਾਰ-ਬਾਰ ਉਹਨੂੰ ਚੇਤੇ ਕਰ, ਉਹਦਾ ਸਿਮਰਨ ਕਰ, ਉਹਦੀ ਯਾਦ ਤੈਨੂੰ ਆਉਂਦੀ ਰਹੇ। ਉਹਨੂੰ ਚੇਤੇ ਕਰ, ਉਹਨੂੰ ਭੁਲਾਈ ਬੈਠਾ, ਉਹਨੂੰ ਅਸੀਂ ਭੁਲਾਇਆ, ਉਹਨੂੰ ਗਵਾ ਨਹੀਂ ਸਕਦੇ ਸੀ। ਪਰ ਸਾਡੀ ਹਾਲਤ ਉਹੀ ਮਾਈ ਵਰਗੀ ਹੈ ਕਿ ਅਸੀਂ ਆਪਣੇ ਅੰਦਰ ਨੂੰ ਖੋਜਣ ਦੀ ਥਾਂ ਬਾਹਰ ਜਾ ਕੇ ਲੱਭਦੇ ਹਾਂ ਕਿ ਕਿਸੇ ਖਾਸ ਥਾਂ ਤੇ ਬੈਠਾ ਹੈ, ਕਿਸੇ ਇੱਕ ਵੱਖਰੀ ਥਾਂ ਤੇ ਬੈਠਾ ਹੈ। ਨਹੀਂ ਨਹੀਂ, ਮਹਾਰਾਜ ਕਹਿੰਦੇ ਅੰਦਰ ਬੈਠਾ ਹੈ, ਅੰਦਰੋਂ ਲੱਭ। ਮਹਾਰਾਜ ਕਹਿੰਦੇ ਉਹਦੇ ਅੰਦਰ ਹੀ ਲੱਭਣਾ ਹੈ। ਤੇ ਫਰੀਦਾ ਜੰਗਲ ਜੰਗਲ ਕਿਆ ਭਵੈ ਬਣ ਕੰਢਾ, ਮੂੰਢੇ ਬਸੀ ਰੱਬ ਹਿਆਲੀਏ ਜੰਗਲ ਕਿਆ ਢੂੰਢੇ। ਕਹਿੰਦੇ ਕਿਉਂ ਬਾਹਰ ਲੱਭਦਾ ਫਿਰਦਾ? ਸਤਿਗੁਰੂ ਕਹਿੰਦੇ ਕਿਉਂ ਲੱਭਦਾ ਫਿਰਦਾ ਬਾਹਰ? ਅੰਦਰੋਂ ਲੱਭ ਉਹਨੂੰ, ਤੈਨੂੰ ਅੰਦਰੋਂ ਹੀ ਮਿਲਣਾ ਹੈ। ਜਿੱਥੇ ਸੀ ਉੱਥੇ ਹੀ ਮਿਲਣਾ ਹੈ। ਜਦੋਂ ਉੱਥੋਂ ਮਿਲ ਗਿਆ ਫਿਰ ਬਾਹਰੋਂ ਵੀ ਮਿਲ ਜਾਏਗਾ। ਮਹਾਰਾਜ ਕਹਿੰਦੇ ਬਾਹਰ ਭੀਤਰ ਏਕੋ ਜਾਣੋ ਇਹ ਗੁਰ ਗਿਆਨ ਪ੍ਰਕਾਸ਼। ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਜਦੋਂ ਤੂੰ ਆਪਣੇ ਆਪ ਨੂੰ ਨਹੀਂ ਵੇਖਦਾ, ਭਰਮ ਦੀ ਕਾਈ ਨਹੀਂ ਮਿਟਦੀ। ਜਦੋਂ ਤੱਕ ਤੂੰ ਆਪਣੇ ਆਪ ਨੂੰ ਅੰਦਰੋਂ ਨਹੀਂ ਵੇਖਦਾ, ਬਾਹਰੋਂ ਤੈਨੂੰ ਨਜ਼ਰ ਨਹੀਂ ਆਉਂਦਾ। ਅੰਦਰੋਂ ਵੇਖ, ਅੰਦਰੋਂ ਖੋਜ, ਅੰਦਰੋਂ ਲੱਭ ਤੇ ਬਾਹਰੋਂ ਆਪਣੀਆਂ ਮਿਲ ਜਾਣਗੀਆਂ।